ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਲੈ ਕੇ ਆਈ ਹਾਂ ਕਲੈਕਸ਼ਨ ਆ ਪਹਿਲੇ ਵੀ ਜੋ ਆਉਂਦੀਆਂ ਸੀਗੀਆਂ, ਬਟ ਹੁਣ ਉਹੀ ਜਿਵੇਂ ਕਿ ਜਦੋਂ ਵੀ ਮੈਂ ਇੱਥੇ ਅਪਡੇਟ ਕਰਦੀ ਹਾਂ, ਉਦੋਂ ਹੀ ਇਹਨਾਂ ਦੇ ਵਿੱਚ ਕੋਈ ਨਵੇਂ ਕਲਰ ਆਪਸ਼ਨ, ਨਵੇਂ ਡਿਜ਼ਾਈਨ, ਨਵੇਂ ਪੈਟਰਨ ਜਿਹੜੇ ਐਡ ਹੋ ਜਾਂਦੇ ਨੇ। ਪ੍ਰਾਈਸ ਸੇਮ ਹੈ, ਤੇਰਾਂ ਸੌ ਤੀਹ ਰੁਪਿਆਂ ਦੇ ਵਿੱਚ ਤਿੰਨ ਸੂਟ ਨੇ ਜੋ ਪਹਿਲੇ ਸੀਗੇ। ਪ੍ਰਾਈਸ ਸੇਮ ਹੈ, ਬਟ ਇੱਕ ਇੱਕ ਵਾਰੀ ਵਿੱਚ ਥੋੜ੍ਹਾ ਜਿਹਾ ਪ੍ਰਾਈਸ ਅਪ ਹੋਇਆ ਸੀ, ਬਟ ਹੁਣ ਵੀ ਉਹੀ ਥਰਟੀਨ ਥਰਟੀ ਵਿੱਚ ਤੁਸੀਂ ਕੋਈ ਵੀ ਤਿੰਨ ਸੂਟ, ਚਾਹੇ ਉਹ ਸੇਮ ਸੇਮ ਚਾਹੇ ਡਿਫਰੈਂਟ ਡਿਫਰੈਂਟ, ਬਾਏ ਕਰ ਸਕਦੇ ਹੋ। ਅਤੇ ਇਹਨਾਂ ਵਿੱਚ ਕੀ ਹੈ ਕਿ ਇਹ ਤਿੰਨੋਂ ਤੁਸੀਂ ਚੂਜ਼ ਕਰਨੇ ਨੇ। ਜੋ ਹੋਰ ਕਿਆ ਆਫਰਾਂ ਵਾਲੀ ਕਲੈਕਸ਼ਨ ਇੱਕ ਦੋ ਆਈ ਸੀ, ਉਹਨਾਂ ਵਿੱਚ ਸੀਗੀ ਤੁਸੀਂ ਦੋ ਤੁਸੀਂ ਚੂਜ਼ ਕਰਨੇ, ਥਰਡ ਵਾਲਾ ਸਾਡੀ ਸਾਈਡ ਤੋਂ ਜਾਏਗਾ। ਬਟ ਇਹਦੇ ਵਿੱਚ ਕੀ ਹੈ ਕਿ ਇਹਦੇ ਵਿੱਚ ਤੁਸੀਂ ਤਿੰਨੋਂ ਸੂਟ ਤੁਸੀਂ ਹੀ ਚੂਜ਼ ਕਰਨੇ ਨੇ, ਤਿੰਨੋਂ ਤੁਹਾਡੀ ਚੋਇਸ 'ਤੇ ਹੋਣਗੇ। ਤੁਸੀਂ ਸੇਮ ਕਰਨੇ, ਸੇਮ ਜਾਂ ਡਿਫਰੈਂਟ, ਉਹ ਤੁਹਾਡੀ ਚੋਇਸ ਹੈ। ਅਤੇ ਢਾਈ ਮੀਟਰ ਦੀ ਸ਼ਰਟ ਦਾ ਫੈਬਰਿਕ ਮਿਲੇਗਾ, ਢਾਈ ਮੀਟਰ ਦਾ ਹੀ ਬੋਟਮ ਹੈ, ਲੈਂਥ ਛੋਟੀ ਨਹੀਂ ਹੈ, ਪ੍ਰੋਪਰ ਵੱਡੇ ਬਰ ਦਾ ਕੱਪੜਾ ਹੈ। ਅਤੇ ਟੋਟਲ ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬੋਟਮ ਹੈ। ਤੇਰਾਂ ਸੌ ਤੀਹ ਰੁਪਏ ਸੂਟ, ਤਿੰਨ ਸੂਟਾਂ ਦਾ ਪ੍ਰਾਈਸ ਹੈ। ਜਿਹੜਾ ਫੈਬਰਿਕ ਹੈ ਕੈਂਬਰਿਕ ਕਾਟਨ ਵਿੱਚ ਆਏਗਾ, ਪਿਓਰ ਕੈਂਬਰਿਕ ਕਾਟਨ ਹੈ, ਪ੍ਰਿੰਟ ਬੜੇ ਸੋਹਣੇ ਨੇ। ਸ਼ਰਟ ਜਿਹੜੀ ਹੈ ਆਲ ਓਵਰ ਪ੍ਰਿੰਟ ਦੇ ਨਾਲ ਆਏਗੀ। ਸਾਰੇ ਹੀ ਸੂਟਾਂ ਵਿੱਚ ਸ਼ਰਟ ਜਿਹੜੀ ਉਹ ਪ੍ਰਿੰਟਡ ਹੈ। ਬਾਟਮ ਤੁਹਾਨੂੰ ਢਾਈ ਮੀਟਰ ਦਾ ਕੈਮਰਿਕ ਕਾਟਨ ਦੇ ਵਿੱਚ, ਜਿਹੜਾ ਬਾਟਮ ਹੈ ਕਾਟਨ ਦਾ ਹੈ, ਉਹ ਢਾਈ ਮੀਟਰ ਦਾ ਤੁਹਾਨੂੰ ਪਲੇਨ ਮਿਲੇਗਾ। ਅਤੇ ਸਾਰੀਆਂ ਹੀ ਕਲੈਕਸ਼ਨਾਂ ਜਿਹੜੀਆਂ ਕਿ ਇਹ ਵਾਲੀਆਂ ਥਰਟੀਨ ਥਰਟੀ ਵਾਲੀਆਂ ਨੇ, ਤੇਰਾਂ ਸੌ ਤੀਹ ਰੁਪਏ ਦੇ ਵਿੱਚ ਤਿੰਨ ਸੂਟਾਂ ਵਾਲੀਆਂ, ਉਹਨਾਂ ਦੇ ਨਾਲ ਬਾਟਮ ਸਭ ਨਾਲ ਪਲੇਨ ਮਿਲੇਗਾ। ਇਹ ਸੈਕਿੰਡ ਕਲੈਕਸ਼ਨ ਹੈ, ਜਾਰਜਟ ਫੈਬਰਿਕ ਦੇ ਨਾਲ ਹੈਗੀ। ਦੁਪੱਟਾ, ਬਾਟਮ ਐਂਡ ਟੌਪ ਜਿਹੜਾ ਤਿੰਨੋਂ ਚੀਜ਼ਾਂ ਜਾਰਜਟ ਦੀਆਂ ਨੇ। ਪੰਜ ਸੌ ਵੀਹ ਰੁਪਏ ਦਾ ਪ੍ਰਾਈਸ ਹੈ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਬਾਟਮ ਪਲੇਨ ਹੈ, ਦੁਪੱਟਾ ਪਲੇਨ ਹੈ, ਬਸ ਸਾਈਡ 'ਤੇ ਚਾਰੋਂ ਸਾਈਡ 'ਤੇ ਲੈਸ ਲੱਗੀ ਹੈ ਦੁਪੱਟੇ ਦੇ, ਅਤੇ ਜਿਹੜੀ ਸ਼ਰਟ ਦਾ ਫੈਬਰਿਕ ਉਹ ਟੋਟਲੀ ਪ੍ਰਿੰਟਡ ਆਏਗਾ। ਬਹੁਤ ਵੱਖਰੇ ਵੱਖਰੇ ਪ੍ਰਿੰਟ ਨੇ, ਬਰੋਡ ਫਲਾਵਰਿੰਗ ਵਾਲਾ ਹੋ ਗਿਆ, ਛੋਟੇ ਛੋਟੇ ਫਲਾਵਰ ਹੋ ਗਏ, ਸਾਰੇ ਤਰ੍ਹਾਂ ਦੇ ਪ੍ਰਿੰਟ ਹੈਗੇ ਨੇ। ਪ੍ਰਾਈਸ ਪੰਜ ਸੌ ਵੀਹ ਰੁਪਏ, free shipping charges all over India. ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ six two three nine two four five seven five zero ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ। ਇਹਨਾਂ ਵਿੱਚ ਵੈਸੇ ਹੋਰ ਵੀ ਬਹੁਤ ਆਪਸ਼ਨ ਅਵੇਲੇਬਲ ਹੈਗੀਆਂ ਨੇ, ਫਿਰ ਵੀਡੀਓ ਜ਼ਿਆਦਾ ਲੌਂਗ ਹੋ ਜਾਣੀ ਸੀ, ਇਸ ਲਈ ਮੈਂ ਇੱਥੇ ਜਿੰਨੀਆਂ ਕੁ ਆਈਆਂ ਉਹ ਮੈਂ ਐਡ ਕਰ ਦਿੱਤੀਆਂ ਨੇ। ਅਤੇ ਬਾਕੀ ਬਾਕੀ ਆਪਸ਼ਨਾਂ ਵੇਖਣੀਆਂ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਅਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.